ਬਹੁਤ ਜ਼ਿਆਦਾ ਸੋਨਾ ਭਾਰਤ ਨੇ ਇੰਗਲੈਂਡ ਦੇ ਬੈਂਕ ਆਫ ਇੰਗਲੈਂਡ ਤੋਂ ਕਢਾ ਕੇ ਵਾਪਸ ਭਾਰਤ ਲਿਆਇਆ ਤੇ ਜਿਹੜਾ ਮੁਖੀ ਹੈਗਾ RBI ਦਾ ਸ਼ਕਤੀਕਾਂਤਾ ਦਾਸ, ਉਹ ਕਹਿੰਦਾ ਕਿ ਇਹ ਬਹੁਤ ਨਾਰਮਲ ਗੱਲ ਹੈ, ਇਹ ਕੋਈ ਸੋਚ ਵਿਚਾਰ ਵਾਸਤੇ ਨਹੀਂ ਹੈ, ਪਰ ਅਸੀਂ ਇਹਦੇ ਬਾਰੇ ਸੋਚ ਵਿਚਾਰ ਕਰਾਂਗੇ। ਜਿਹੜਾ ਲੰਡਨ ਹੈ, ਉਹਦੇ ਵਿੱਚ ਸੋਨੇ ਦਾ ਸਭ ਤੋਂ ਜ਼ਿਆਦਾ ਵਪਾਰ ਹੁੰਦਾ ਹੈ। ਸਾਰਾ ਸੋਨਾ ਉਹਦੇ ਰਾਹੀਂ ਟ੍ਰੇਡ ਹੁੰਦਾ ਹੈ। ਜੇ ਤੁਸੀਂ ਸੋਨਾ ਉੱਥੇ ਕੋਲੇ ਰੱਖੋਗੇ, ਤੁਸੀਂ ਉਹਨੂੰ ਵੇਚ ਕੇ ਛੇਤੀ ਤੋਂ ਛੇਤੀ ਪੈਸੇ ਵਸੂਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਖਬਰ ਹੈ ਕਿ 100 ਮੈਟ੍ਰਿਕ ਟਨ, ਮਤਲਬ ਕਿ ਬਹੁਤ ਜ਼ਿਆਦਾ ਸੋਨਾ ਭਾਰਤ ਨੇ ਇੰਗਲੈਂਡ ਦੇ ਬੈਂਕ ਆਫ ਇੰਗਲੈਂਡ ਤੋਂ ਕਢਾ ਕੇ ਵਾਪਸ ਭਾਰਤ ਲਿਆਇਆ ਤੇ ਜਿਹੜਾ ਮੁਖੀ ਹੈਗਾ RBI ਦਾ ਸ਼ਕਤੀਕਾਂਤਾ ਦਾਸ, ਉਹ ਕਹਿੰਦਾ ਕਿ ਇਹ ਬਹੁਤ ਨਾਰਮਲ ਗੱਲ ਹੈ, ਇਹ ਕੋਈ ਸੋਚ ਵਿਚਾਰ ਵਾਸਤੇ ਨਹੀਂ ਹੈ, ਪਰ ਅਸੀਂ ਇਹਦੇ ਬਾਰੇ ਸੋਚ ਵਿਚਾਰ ਕਰਾਂਗੇ। ਇਹ ਜਿਹੜਾ ਪੈਸਾ ਬਾਹਰ ਰੱਖਿਆ ਹੋਇਆ ਸੀਗਾ, ਇਹ ਕਿਉਂ ਸੋਨਾ ਬਾਹਰ ਕਿਉਂ ਰੱਖੀਦਾ? ਜਿਹੜਾ ਲੰਡਨ ਹੈ, ਉਹਦੇ ਵਿੱਚ ਸੋਨੇ ਦਾ ਸਭ ਤੋਂ ਜ਼ਿਆਦਾ ਵਪਾਰ ਹੁੰਦਾ ਹੈ। ਸਾਰਾ ਸੋਨਾ ਉਹਦੇ ਰਾਹੀਂ ਟ੍ਰੇਡ ਹੁੰਦਾ ਹੈ। ਜੇ ਤੁਸੀਂ ਸੋਨਾ ਉੱਥੇ ਕੋਲੇ ਰੱਖੋਗੇ, ਤੁਸੀਂ ਉਹਨੂੰ ਵੇਚ ਕੇ ਛੇਤੀ ਤੋਂ ਛੇਤੀ ਪੈਸੇ ਵਸੂਲ ਕਰ ਸਕਦੇ ਹੋ। ਕਹਿਣ ਦਾ ਭਾਵ, ਜੇ ਅਸੀਂ ਕਿਤੇ ਇਹੋ ਜਿਹੀ ਥਾਂ 'ਚ ਆਪਣਾ ਸੋਨਾ ਰੱਖਿਆ ਹੋਇਆ ਤੇ ਅਸੀਂ ਕਿਸੇ ਨੂੰ ਵੇਚੀਏ, ਉਹ ਕਹਿੰਦਾ ਕਿ ਕਦੋਂ ਸਾਨੂੰ ਦਓਗੇ, ਉਹ ਜਿਹੜਾ ਹਫਤਾ ਖੰਡ ਲੱਗਣਾ ਉੱਥੇ ਤਾਈਂ ਪਹੁੰਚਾਉਣ ਦਾ, ਉਹ ਨਾਲ ਦੀ ਨਾਲ ਪੈਸਾ ਨਹੀਂ ਮਿਲਦਾ। ਪਰ ਬੈਂਕ ਆਫ ਇੰਗਲੈਂਡ ਦੇ ਰਾਹੀਂ ਤੁਸੀਂ ਉੱਥੇ ਵੇਚ ਸਕਦੇ ਹੋ। ਦੂਜੀ ਗੱਲ, ਜਦ ਇੰਨਾ ਜ਼ਿਆਦਾ ਸੋਨਾ ਹੁੰਦਾ ਹੈ ਤਾਂ ਤੁਸੀਂ ਉਹਨੂੰ ਹੀ ਵੇਚ ਸਕਦੇ ਹੋ ਜਿਹਦੇ ਕੋਲ ਓਨਾ ਪੈਸਾ ਹੈਗਾ। ਤੇ financial capital of the world London ਤੇ ਨਿਊਯਾਰਕ ਹੈਗੇ ਆ। ਇਹਨਾਂ ਦੋਨਾਂ ਥਾਵਾਂ ਤੇ ਹਰੇਕ ਕੰਟਰੀ ਆਪਣਾ ਪੈਸਾ ਰੱਖਦੀ ਹੈ। ਹੁਣ ਇਹ ਲਿਕੁਇਡਿਟੀ ਤੋਂ ਆਪਾਂ ਭਾਰਤ ਨੇ ਪਰਹੇਜ਼ ਕਿਉਂ ਕੀਤੀ? ਇਹ ਕਹਿੰਦੇ ਆ ਕੋਈ ਬੜੀ ਗੱਲ ਨਹੀਂ। ਮੈਂ ਕਹਿੰਦਾ ਵੱਡੀ ਗੱਲ ਹੈ। ਜੇ ਪੈਸਾ ਮੌਕੇ ਤੇ ਚਾਹੀਦਾ ਹੈ, ਜੇ ਤੁਸੀਂ ਵਪਾਰੀ ਦੇ ਨੇੜੇ ਹੋ, ਉਹ ਲੈ ਕੇ ਨਾਲ ਦੀ ਨਾਲ ਤੁਹਾਨੂੰ ਪੈਸਾ ਦੇ ਦੂਗਾ। ਇਹਨਾਂ ਨੇ ਵਾਪਸ ਕਿਉਂ ਲੈ ਕੇ ਆਇਆ? ਕਿਉਂਕਿ ਜੋ ਰੂਸ ਦੇ ਨਾਲ ਹੋਇਆ, ਰੂਸ ਦੇ ਬੇਅੰਤ ਸੋਨਾ, ਉਹਨਾਂ ਦੇ ਬਹੁਤ ਸਾਰਾ ਕੈਸ਼ ਬਾਹਰਲੇ ਦੇਸ਼ਾਂ 'ਚ, ਅਮਰੀਕਾ, ਨਿਊਯਾਰਕ ਤੇ ਬਰਤਾਨੀਆ ਦੇ ਵਿੱਚ ਪਿਆ ਸੀਗਾ। ਪਰ ਜਦ ਉਹਨੇ ਇੰਟਰਨੈਸ਼ਨਲ ਲਾਅ ਦੇ ਬਰਖਲਾਫ ਐਕਟ ਆਫ ਅਗਰੈਸ਼ਨ ਰਾਹੀਂ ਯੂਕਰੇਨ ਦੇ ਉੱਤੇ ਹਮਲਾ ਕੀਤਾ, ਜਿਹੜੇ ਹੋਰ UN ਦੇ ਮੈਂਬਰ ਸੀ, ਉਹਨਾਂ ਨੇ ਕਿਹਾ ਤੇਰਾ ਪੈਸਾ ਜ਼ਬਤ, ਅਸੀਂ ਓਨੀ ਦੇਰ ਨਹੀਂ ਤੈਨੂੰ ਵਾਪਸ ਕਰਦੇ ਪੈਸਾ ਜਿੰਨੀ ਦੇਰ ਤੂੰ ਆਹ ਗੰਦ ਕਰਨਾ ਬੰਦ ਨਹੀਂ ਕਰਦਾ ਹੈਗਾ। ਦੂਜੀ ਗੱਲ, ਜੋ ਉਹਦੇ ਉੱਤੇ ਵਿਆਜ ਮਿਲ ਰਿਹਾ ਉਹ ਉਹਨਾਂ ਨੇ ਚੱਕ ਕੇ ਯੂਕਰੇਨ ਨੂੰ ਦੇਤਾ। ਹੁਣ ਭਾਰਤ ਨੂੰ ਇਹੀ ਡਰ ਪਿਆ ਹੋਇਆ। ਇਹ ਕਿਉਂ? ਕਿਉਂਕਿ ਇਹਨੇ ਸਿੱਖਾਂ ਦਾ ਕਤਲੇਆਮ ਕੀਤਾ ਹੈਗਾ ਔਰ ਹਿਊਮਨ ਰਾਈਟਸ ਇਹਦੇ ਉੱਤੇ ਲਾਗੂ ਹੋਣ ਲੱਗ ਪਏ ਆ। ਕੈਨੇਡਾ ਨੇ ਇਹਦੇ ਉੱਤੇ ਕੇਸ ਪਾਏ ਹੋਏ ਆ, ਇੱਥੇ ਅਮਰੀਕਾ ਨੇ ਇਹਦੇ ਉੱਤੇ ਕੇਸ ਪਾਏ ਹੋਏ ਆ। ਹੁਣ ਆਸਟ੍ਰੇਲੀਆ 'ਚ ਵੀ ਇਹਨਾਂ ਨੇ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਹੈ, ਉਹ ਵੀ ਉੱਠ ਰਿਹਾ ਹੈਗਾ। ਜਿਹੜੀਆਂ ਫਾਈਵ ਆਈ ਕੰਟਰੀਜ਼ ਹੈ, ਇਹ ਸਿੱਖ ਮਾਰੂ ਨੀਤੀ ਇਹਨਾਂ ਦੀ ਪਛਾਣ ਕੇ ਇਹਨਾਂ ਨੇ ਇਹਦੇ ਉੱਤੇ ਸੈਂਕਸ਼ਨ ਲਾਗੂ ਕਰ ਦੇਣੇ ਆ। ਇਹ ਕਮਾਈ ਹੈ ਉਹ ਬਾਹਰ ਬੈਠੇ ਸਿੱਖਾਂ ਦੇ, ਜਿਨ੍ਹਾਂ ਨੇ ਸਾਡੇ ਹਿਊਮਨ ਰਾਈਟਸ ਦੇ ਕੇਸ ਥਾਂ ਥਾਂ ਤਾਈਂ ਪਹੁੰਚ ਕਰਕੇ American Senate, Congress, President, judiciary ਦੇ ਵਿੱਚ ਇਹ ਪਾਤੇ ਹੈਗੇ ਆ। ਇਸੇ ਤਰ੍ਹਾਂ ਸਾਰੇ ਕਿਤੇ ਵੈਸਟਰਨ ਵਰਲਡ 'ਚ ਜੋ 40 ਸਾਲ 1984 ਤੋਂ ਅੱਜ ਤੱਕ ਸਿੱਖਾਂ ਦਾ ਕਤਲੇਆਮ ਕੀਤਾ, ਉਹਦੇ ਲੇਖੇ ਜੋਖੇ ਆਉਣ ਲੱਗ ਪਏ ਆ। ਅੱਜ ਭਾਰਤ ਦੇ ਫੌਜ ਦਾ, ਭਾਰਤ ਦੇ IPC police ਦਾ ਅੱਜ ਕੋਈ ਮੁਲਾਜ਼ਮ ਬਾਹਰਲੇ ਦੇਸ਼ ਦਾ ਵੀਜ਼ਾ ਲੈਂਦਾ ਤਾਂ ਕੈਨੇਡਾ ਵਰਗੇ ਉਹਦੇ ਉੱਤੇ ਬਹੁਤ ਪਾਬੰਦੀਆਂ ਲਾ ਦਿੰਦੇ ਆ। ਆਮ ਤੌਰ ਤੇ ਤਾਂ ਮਿਲਦਾ ਹੀ ਨਹੀਂ ਵੀਜ਼ਾ। ਕਿਉਂ? ਕਿਉਂਕਿ ਇਹਨਾਂ ਨੇ extra judicial killing, abduction, rape, murder ਸਾਰਾ ਕੁਝ ਸਰਕਾਰ ਵਾਹੀਂ ਕੀਤਾ ਹੋਇਆ। ਇਹ ਇੱਕ ਐਕਸਟਰਾ ਜੁਡੀਸ਼ੀਅਲ ਕੇਸ ਮੋਦੀ ਤੇ ਵੀ ਪਿਆ ਸੀ, ਉਹਨੂੰ ਵੀ ਬਾਹਰ ਨਹੀਂ ਸੀ ਜਾਣ ਦਿੰਦੇ, ਉਹਦੇ ਵੀਜ਼ੇ ਕੈਂਸਲ ਸੀਗੇ। ਇਹ ਤਾਂ ਬਾਰ-ਬਾਰ ਸਾਨੂੰ ਮੁੱਖ ਧਾਰਾ ਨੇ ਮਾਰ ਕੇ ਜਿਹੜਾ ਉਹਨੂੰ ਪ੍ਰਧਾਨ ਮੰਤਰੀ ਬਣ ਗਿਆ ਤਾਂ ਇਹ ਬਾਹਰ ਜਾ ਸਕਦਾ। ਪਰ ਇਹ ਸ਼ਿਕੰਜੇ ਟਾਈਟ ਹੋ ਰਹੇ ਆ। ਸਿੱਖੋ, ਹਾਰਿਓ ਨਾ। ਜਿਨ੍ਹਾਂ ਨੇ ਤੁਹਾਡਾ ਕਤਲੇਆਮ ਕੀਤਾ ਉਹਨਾਂ ਦਾ ਆਪਾਂ ਨੇ ਇਨਸਾਫ ਲੈਣਾ ਹੀ ਲੈਣਾ।